Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਪੁਲਿਸ ਵੱਲੋਂ ਇੱਕ ਅੱਠ ਸਾਲ ਦੀ ਲਾਪਤਾ ਹੋਈ ਬੱਚੀ ਨੂੰ ਮਹਿਜ ਦੋ ਘੰਟਿਆਂ ਅੰਦਰ ਲੱਭ ਕੇ ਮਾਤਾ-ਪਿਤਾ ਦੇ ਹਵਾਲੇ ਕੀਤਾ ਗਿਆ। ਇਸ ਸੰਬੰਧੀ ਮਿਲੀ ਜਾਣਕਾਰੀ ਦੇ ਮੁਤਾਬਕ ਰਮੇਸ਼ ਕੁਮਾਰ ਵਾਸੀ ਗਾਂਧੀ ਨਗਰ ਕੈਂਪ ਬਟਾਲਾ ਨੇ ਦੱਸਿਆ ਕਿ ਉਹਨਾਂ ਦੀ ਅੱਠ ਸਾਲਾ ਬੱਚੀ, ਜੋ ਕਿ ਸਰਕਾਰੀ primary smart school Gandhi camp 'ਚ ਪੜ੍ਹਦੀ ਹੈ, ਅਤੇ ਜਦੋਂ ਉਹ ਛੁੱਟੀ ਤੋਂ ਬਾਅਦ ਘਰ ਆਈ ਤਾਂ ਉਸ ਦੀ ਮਾਤਾ ਨੇ ਉਸ ਨੂੰ ਕਿਸੇ ਗੱਲੋਂ ਝਿੜਕਿਆ, ਜਿਸ ਨੂੰ ਲੈ ਕੇ ਬੱਚੀ ਘਰੋਂ ਚਲੀ ਗਈ। ਇਸ ਤੋਂ ਬਾਅਦ ਰਮੇਸ਼ ਕੁਮਾਰ ਨੇ ਇਸ ਦੀ ਸ਼ਿਕਾਇਤ ਸਿੰਬਲ ਚੌਂਕੀ 'ਚ ਦਰਜ ਕਰਵਾਈ ਅਤੇ ਸਿੰਬਲ ਚੌਂਕੀ ਇੰਚਾਰਜ ਏਐਸਆਈ ਸਰਦਾਰ ਸੁਖਰਾਜ ਸਿੰਘ ਅਤੇ ਸਮੁੱਚੀ ਪੁਲਿਸ ਪਾਰਟੀ ਵੱਲੋਂ ਮਹਿਜ ਦੋ ਘੰਟਿਆਂ ਅੰਦਰ ਇਸ ਬੱਚੀ ਨੂੰ ਲੱਭ ਕੇ ਮਾਤਾ-ਪਿਤਾ ਦੇ ਹਵਾਲੇ ਕੀਤਾ ਗਿਆ। ਇੱਥੇ ਹੀ ਏਐਸਆਈ ਸੁਖਰਾਜ ਸਿੰਘ ਨੇ ਇਹ ਵੀ ਕਿਹਾ ਕਿ ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਨੂੰ ਨਹੀਂ ਝਿੜਕਣਾ ਚਾਹੀਦਾ ਅਤੇ ਪਿਆਰ ਨਾਲ ਸਮਝਾਉਣਾ ਚਾਹੀਦਾ ਹੈ। ਉੱਥੇ ਹੀ ਬੱਚੀ ਦੇ ਮਾਤਾ-ਪਿਤਾ ਬਟਾਲਾ ਪੁਲਿਸ ਦਾ ਧੰਨਵਾਦ ਕਰਦੇ ਨਜ਼ਰ ਆਏ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਰਮੇਸ਼ ਕੁਮਾਰ। ਸਰ, ਮੈਂ ਕੰਮ ਤੇ ਹਾਂ ਤੇ ਜਦੋਂ ਮੈਨੂੰ ਪਤਾ ਲੱਗਾ ਕਿ ਢਾਈ ਵਜੇ, ਅੱਗੇ ਤਿੰਨ ਵਜੇ ਛੁੱਟੀ ਹੁੰਦੀ ਸੀ, ਅੱਜ ਢਾਈ ਵਜੇ ਹੋ ਗਈ ਤੇ ਘਰ ਇਹਨਾਂ ਫੋਨ ਕੀਤਾ ਮੈਨੂੰ ਕਿ ਘਰ ਹੈ ਨਹੀਂ। ਮੈਂ ਸਰ ਕੰਮ ਤੇ ਹਾਂ ਤੇ ਕੰਮ ਤੋਂ ਜਦੋਂ ਮੈਨੂੰ ਇੰਨਾ ਪਤਾ ਲੱਗਾ, ਮੈਂ ਉਦੋਂ ਦਾ ਫਿਰ ਲੱਭਣ ਤੁਰਿਆ। ਫਿਰ ਭਾਜੀ ਹੋਰਾਂ ਨੇ ਵੀ ਚਲੋ ਉਹਨਾਂ ਨੇ ਵੀ ਦੌੜਾ ਭੱਜੀ ਨਾਲ ਕੀਤੀ, ਇਹਨਾਂ ਨੂੰ ਵੀ ਆਣ ਕੇ ਦੱਸਿਆ। ਚਲੋ ਫਿਰ ਤੁਰ ਕੇ ਸਾਰੇ ਬੱਸ ਸਟੈਂਡ ਆਲੇ ਦੁਆਲੇ, ਪੁਲਿਸ ਲਾਈਨ ਰੋਡ ਸਾਰੇ ਫਿਰ ਤੁਰ ਕੇ, ਚਲੋ ਇਹਨਾਂ ਦੀ ਮਿਹਰਬਾਨੀ ਨਾਲ ਚਲੋ ਲੱਭ ਗਈ। ਅੱਠ ਸਾਲ, ਅੱਠ ਸਾਲ। ਕਾਰਨ ਸਕੂਲੇ ਬੱਚੇ ਜਾਂਦੇ ਭਾਈ, ਤੁਹਾਨੂੰ ਪਤਾ ਮਿਹਨਤ ਜਿਹੜਾ ਕਰਨ ਵਾਲਾ ਵਾ, ਦਿਹਾੜੀ ਲਾਉਣ ਵਾਲਾ, ਉਹਨੂੰ ਹੁਣ ਕੀ ਪਤਾ ਵਾ, ਘਰੋਂ ਕਿਸੇ ਵੇਲੇ ਘਰ ਦੀ ਨੇ ਦਬਕਾ ਮਾਰਿਆ। ਉੱਦਾਂ ਅਸੀਂ ਕੋਈ ਖਾਣ ਪੀਣ ਵਾਲੇ ਹੈ ਨਹੀਂ, ਚਲੋ ਵਿਆਹ ਜਾਈਦਾ ਅਸੀਂ ਕੋਈ ਰੱਬ ਦੇ। ਚਲੋ ਬੱਚਿਆਂ ਨੂੰ ਨਾ ਤੰਗ ਕਰਨ ਬੱਚੇ, ਚਲੋ ਕਿਸੇ ਨੂੰ ਬੱਚੇ ਨੂੰ ਦਬਕਾ ਮਾਰੋ, ਅਗਲਾ ਗੁੱਸਾ ਨਾਰਾਜ਼ਗੀ ਰੱਖੇ। ਜੋ ਪਿਆਰ ਨਾਲ ਹੈ ਬੱਚੇ ਨੂੰ ਪਿਆਰ ਨਾਲ ਸਮਝਾਓ, ਪਿਆਰ ਨਾਲ ਬੱਚੇ ਨੂੰ ਹਰ ਚੀਜ਼ ਬਾਰੇ ਦੱਸੋ ਕਿ ਸਕੂਲੇ ਪੁੱਤਰ ਪੜ੍ਹ ਕੇ ਟਾਈਮ ਨਾਲ ਘਰ ਆ ਜਾ। ਤੇ ਪੁਲਿਸ ਵਾਲਿਆਂ ਦੇ ਵੱਲੋਂ ਧੰਨਵਾਦ ਭਾਜੀ ਹੋਰਾਂ ਦਾ ਕਿ ਮਿਹਰਬਾਨੀ ਇਹਨਾਂ ਦੀ, ਜਿਨ੍ਹਾਂ ਨੇ ਚਲੋ ਮਦਦ ਕੀਤੀ ਹੈ ਨਾਲ ਲੱਭ ਕੇ।
ਇੱਕ ਰਮੇਸ਼ ਕੁਮਾਰ ਪੁੱਤਰ ਸਾਈਂਦਾਸ ਵਾਸੀ ਗਾਂਧੀ ਕੈਂਪ ਨੇ ਰਿਟਨ ਦੇ ਵਿੱਚ ਇੱਕ ਦਰਖਾਸਤ ਦਿੱਤੀ ਕਿ ਮੇਰੀ ਬੱਚੀ ਰੋਜ਼ਾਨਾ ਦੀ ਤਰ੍ਹਾਂ ਸਰਕਾਰੀ ਕੰਨਿਆ ਸਕੂਲ ਗਾਂਧੀ ਕੈਂਪ ਵਿੱਚ ਪੜ੍ਹਦੀ ਹੈ, ਕਰੀਬ ਉਹਦੀ ਉਮਰ ਅੱਠ ਸਾਲ ਹੈ। ਉਹ ਸਕੂਲ ਗਈ ਪਰ ਵਾਪਸ ਨਹੀਂ ਆਈ। ਅਸੀਂ ਆਸੇ-ਪਾਸੇ ਆਪਣੇ ਤੌਰ ਤੇ ਉਹਨਾਂ ਦੇ ਭਾਲ ਕੀਤੀ ਪਰ ਨਹੀਂ ਮਿਲੀ ਤੇ ਦੋ ਘੰਟੇ ਪਹਿਲਾਂ ਸਾਡੇ ਕੋਲ ਦਰਖਾਸਤ ਇਹ ਆਈ।
ਪਰ ਲੇਕਿਨ ਮੈਂ ਪੁਲਿਸ ਪਾਰਟੀ ਸਮੇਤ ਸਾਰੇ ਮੇਰੇ ਸਾਥੀ ਕਰਮਚਾਰੀਆਂ ਨੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਤੇ ਦੋ ਘੰਟੇ ਦੇ ਵਿੱਚ ਵਿੱਚ ਉਹ ਬੱਚੀ ਜਿਹੜੀ ਏ ਅਸੀਂ ਉਹ ਲੱਭ ਲਈਏ। ਲੱਭ ਕੇ ਇਸ ਵਕਤ ਮਾਪਿਆਂ ਨੂੰ ਸੱਦਿਆ ਗਿਆ, ਦਰਖਾਸਤਕਰਤਾ ਨੂੰ, ਉਹਦੇ ਪਿਤਾ ਨੂੰ, ਉਹਦੀ ਮਾਤਾ ਨਾਲ ਉਹਨਾਂ ਦੇ ਜਿਹੜੇ ਪੜੋਸੀ ਨੇ, ਆਂਢੀ ਗੁਆਂਢੀ ਨੇ, ਤੇ ਸਹੀ ਸਲਾਮਤ ਬੱਚੀ ਜਿਹੜੀ ਹੈ ਉਹਨਾਂ ਦੇ ਹਵਾਲੇ ਕਰ।